ਪਾਠ ਦੂਜਾ, ਚੱਲਣਾ। ਸਾਨੂੰ ਹਮੇਸ਼ਾ ਆਪਣੇ ਆਪ ਨੂੰ ਯਾਦ ਕਰਾਉਣਾ ਚਾਹੀਦਾ ਹੈ ਕਿ ਅਸੀਂ ਹਮੇਸ਼ਾ ਸਹੀ ਨਹੀਂ ਹੁੰਦੇ। ਅਸੀਂ ਅਸਫਲ ਹੁੰਦੇ ਹਾਂ ਅਤੇ ਹਮੇਸ਼ਾ ਆਪਣੀਆਂ ਅਸਫਲਤਾਵਾਂ ਤੋਂ ਸਿੱਖਣਾ, ਇਕਰਾਰ ਕਰਨ ਲਈ ਤਿਆਰ ਰਹਿਣਾ ਅਤੇ ਇਸ ਤਰ੍ਹਾਂ ਕਰਨ ਵਿੱਚ ਜੋ ਜ਼ਰੂਰੀ ਹੈ ਉਸ ਤੋਂ ਹੀ ਪਰੇ ਜਾਣ ਦੇ ਚਾਹਵੰਦ ਹੋਣਾ ਚੰਗਾ ਹੈ। ਪ੍ਰਭੂ ਇਹ ਚਾਹੁੰਦਾ ਹੈ, ਕਿਉਂ ਤਾਂ ਜੋ ਤੁਸੀਂ ਆਪਣੇ ਪਿਤਾ ਦੇ, ਜਿਹੜਾ ਸਵਰਗ ਵਿੱਚ ਹੈ, ਪੁੱਤਰ ਹੋਵੋ। ਮੱਤੀ 5:45। ਸਵਾਲ ਵਿਹਾਰਕ ਪੁੱਤਰਪਨ ਦਾ ਹੈ। ਸੱਚ ਹੈ, ਪਰਮੇਸ਼ੁਰ ਨੇ ਸਾਨੂੰ ਯਿਸੂ ਮਸੀਹ ਦੇ ਰਾਹੀਂ ਆਪਣੇ ਲਈ ਸਾਨੂੰ ਲੇਪਾਲਕ ਪੁੱਤਰ ਹੋਣ ਨੂੰ ਅੱਗੇ ਹੀ ਠਹਿਰਾਇਆ। ਪਰ ਅਸੀਂ ਇਹ ਸੋਚਣ ਦੀ ਗਲਤੀ ਕਰਦੇ ਹਾਂ ਕਿ ਅਸੀਂ ਪਹਿਲਾਂ ਤੋਂ ਹੀ ਸਿਆਣੇ ਹੋ ਚੁੱਕੇ ਹਾਂ, ਕਿ ਅਸੀਂ ਪਹਿਲਾਂ ਤੋਂ ਹੀ ਉਸਦੇ ਸਿਆਣੇ ਪੁੱਤਰ ਹਾਂ। ਪਹਾੜੀ ਉਪਦੇਸ਼ ਸਾਨੂੰ ਸਿਖਾਉਂਦੇ ਹਨ ਕਿ ਬੱਚੇ ਪੁੱਤਰਾਂ ਦੀ ਜ਼ਿੰਮੇਵਾਰੀ ਨੂੰ ਇਸ ਮਾਤਰ ਵਿੱਚ ਪ੍ਰਾਪਤ ਕਰਦੇ ਹਨ ਜਿਸ ਵਿੱਚ ਉਹ ਉਹਨਾਂ ਦੇ ਪਿਤਾ ਨਾਲ ਆਤਮਾ ਅਤੇ ਰਵੱਈਏ ਦੀ ਰਿਸ਼ਤੇਦਾਰੀ ਨੂੰ ਪ੍ਰਦਰਸ਼ਿਤ ਕਰਦੇ ਹਨ। ਸਾਨੂੰ ਉਸਦੀ ਕਿਰਪਾ ਨੂੰ ਵਿਖਾਉਂਦਿਆਂ ਹੋਇਆਂ ਪ੍ਰੇਮ ਵਿੱਚ ਸੰਪੂਰਨ ਬਣਨ ਲਈ ਬੁਲਾਇਆ ਗਿਆ ਹੈ। ਇਸ ਲਈ ਪੌਲੁਸ ਵੀ ਲਿਖਦਾ ਹੈ, ਸੋ ਤੁਸੀਂ ਪਿਆਰਿਆਂ ਪੁੱਤਰਾਂ ਵਾਂਗੂ ਪਰਮੇਸ਼ੁਰ ਦੀ ਰੀਸ ਕਰੋ ਅਤੇ ਪ੍ਰੇਮ ਨਾਲ ਚੱਲੋ, ਜਿਵੇਂ ਮਸੀਹ ਨੇ ਵੀ ਤੁਹਾਡੇ ਨਾਲ ਪ੍ਰੇਮ ਕੀਤਾ ਅਤੇ ਸਾਡੇ ਲਈ ਆਪਣੇ ਆਪ ਨੂੰ ਦੇ ਦਿੱਤਾ। ਅਸੀਂ ਚੁਣੌਤੀ ਦਾ ਸਾਹਮਣਾ ਕਰਦੇ ਹਾਂ। ਮੱਤੀ 5 ਅਧਿਆਇ ਅਜਿਹਾ ਆਦਰਸ਼ ਰੱਖਦਾ ਹੈ ਜਿਹੜਾ ਅਸੀਂ ਸ਼ਾਇਦ ਮਹਿਸੂਸ ਕਰਦੇ ਹਾਂ ਕਿ ਅਸੰਭਵ ਤੌਰ 'ਤੇ ਉੱਚਾ ਹੈ, ਅਤੇ ਪੌਲੁਸ ਅਫ਼ਸੀਆਂ ਦੇ ਇਸ ਭਾਗ ਵਿੱਚ ਇਸਦੀ ਤਸਦੀਕ ਕਰਦਾ ਹੈ। ਸਮੱਸਿਆ ਇਹ ਹੈ ਕਿ ਅਸੀਂ ਸੁਭਾਵਕ ਤੌਰ 'ਤੇ ਆਪਣੇ ਆਪ ਵਿੱਚ ਉਸ ਆਦਰਸ਼, ਸੰਤਾਂ ਦੇ ਯੋਗ ਚੱਲਣ, 5:13, ਅਫ਼ਸੀਆਂ 5:13 ਨੂੰ ਪ੍ਰਾਪਤ ਕਰਨ ਦੀ ਵਸੀਲਿਆਂ ਨੂੰ ਨਹੀਂ ਲੱਭਦੇ ਹਾਂ। ਫਿਰ ਪਰਮੇਸ਼ੁਰ ਉਸ ਦੀਆਂ ਉਤੇਜਕ ਮੰਗਾਂ ਦੀ ਸਮੱਸਿਆ ਦਾ ਜਵਾਬ ਕਿੱਥੇ ਹੈ? ਭੇਤ ਪੌਲੁਸ ਦੇ ਇਹਨਾਂ ਸ਼ਬਦਾਂ ਉਸ ਸਮਰੱਥਾ ਦੇ ਅਨੁਸਾਰ ਜੋ ਸਾਡੇ ਵਿੱਚ ਪਾਉਂਦੀ ਹੈ, ਅਫ਼ਸੀਆਂ 3:20 ਵਿੱਚ ਹੈ। ਸਮਾਨਾਂਤਰ ਬੰਦ ਕੁੱਲ ਕੁਲਸੀਆਂ 1:29 ਵਿੱਚ ਉਹ ਕਹਿੰਦਾ ਹੈ, ਅਤੇ ਇਸੇ ਗੱਲੇ ਮੈਂ ਉਹ ਦੀ ਕਹਿਣੀ ਦੇ ਅਨੁਸਾਰ ਜੋ ਮੇਰੇ ਵਿੱਚ ਸਮਰੱਥਾ ਨਾਲ ਪਹੁੰਚਦਾ ਹੈ, ਵੱਡੇ ਯਤਨ ਨਾਲ ਮਿਹਨਤ ਕਰਦਾ ਹਾਂ। ਅਸੀਂ ਫਿਰ ਅਫ਼ਸੀਆਂ ਦੇ ਪਹਿਲੇ ਭਾਗ ਵਿੱਚ ਵਾਪਸ ਆ ਗਏ ਹਾਂ। ਮਸੀਹੀ ਜੀਵਨ ਦੀ ਰਹੱਸਮਈ ਤਾਕਤ ਕੀ ਹੈ? ਇਹ ਕਿੱਥੋਂ ਇਸਦੀ ਸ਼ਕਤੀ ਪ੍ਰਾਪਤ ਕਰਦਾ ਹੈ? ਮੈਂ ਤੁਹਾਨੂੰ ਇੱਕ ਵਾਕ ਵਿੱਚ ਇਸਦਾ ਜਵਾਬ ਦਿੰਦਾ ਹਾਂ। ਮਸੀਹੀ ਭੇਤ ਮਸੀਹ ਵਿੱਚ ਉਸਦਾ ਆਰਾਮ ਹੈ। ਉਸਦੀ ਸ਼ਕਤੀ ਪਰਮੇਸ਼ੁਰ ਵੱਲੋਂ ਦਿੱਤੇ ਅਹੁਦੇ ਤੋਂ ਆਉਂਦੀ ਹੈ। ਉਹ ਸਭ ਜਿਹੜੇ ਬੈਠਦੇ ਹਨ, ਚੱਲ ਸਕਦੇ ਹਨ, ਕਿਉਂਕਿ ਪਰਮੇਸ਼ੁਰ ਦੇ ਵਿਚਾਰ ਵਿੱਚ ਇੱਕ ਦੇ ਬਾਅਦ ਦੂਜਾ ਸੁਭਾਵਕ ਹੁੰਦਾ ਹੈ। ਅਸੀਂ ਮਸੀਹ ਨਾਲ ਹਮੇਸ਼ਾ ਲਈ ਬੈਠਦੇ ਹਾਂ ਤਾਂ ਜੋ ਅਸੀਂ ਮਨੁੱਖਾਂ ਸਾਹਮਣੇ ਲਗਾਤਾਰ ਚੱਲ ਸਕੀਏ। ਕੁਝ ਪਲ ਲਈ ਉਸ ਵਿੱਚ ਸਾਡੇ ਆਰਾਮ ਦੀ ਜਗ੍ਹਾ ਨੂੰ ਤਿਆਗ ਦਿਓ। ਹਾਂ, ਤੁਰੰਤ ਅਸੀਂ ਠੋਕਰ ਖਾਂਦੇ ਹਾਂ ਅਤੇ ਸੰਸਾਰ ਵਿੱਚ ਸਾਡੀ ਗਵਾਹੀ ਖਰਾਬ ਹੋ ਜਾਂਦੀ ਹੈ। ਪਰ ਅਸੀਂ ਮਸੀਹ ਵਿੱਚ ਰਹੀਏ ਤਾਂ ਉੱਥੇ ਸਾਡਾ ਅਹੁਦਾ ਇੱਥੇ ਸੰਸਾਰ ਵਿੱਚ ਉਸਦੇ ਯੋਗ ਚਾਲ ਚੱਲਣ ਦੀ ਸ਼ਕਤੀ ਨੂੰ ਯਕੀਨੀ ਬਣਾਉਂਦਾ ਹੈ। ਜੇਕਰ ਤੁਸੀਂ ਇਸ ਪ੍ਰਕਾਰ ਦੀ ਤਰੱਕੀ ਦੀ ਉਦਾਹਰਨ ਦੀ ਇੱਛਾ ਕਰਦੇ ਹੋ, ਤਾਂ ਸਭ ਤੋਂ ਪਹਿਲਾਂ ਦੌੜ ਵਿੱਚ ਭੱਜ ਰਹੇ ਦੌੜਾਕ ਬਾਰੇ ਨਹੀਂ, ਪਰ ਕਾਰ ਵਿੱਚ ਕਿਸੇ ਵਿਅਕਤੀ, ਜਾਂ ਹੋਰ ਵੀ ਵਧੀਆ ਉਸ ਅਪਾਹਜ ਬਾਰੇ ਸੋਚੋ ਜਿਸ ਨੂੰ ਸ਼ਕਤੀ ਨਾਲ ਚਲਾਈ ਜਾਣ ਵਾਲੀ ਗੱਡੀ 'ਤੇ ਚੁੱਕ ਕੇ ਲੈ ਜਾਇਆ ਜਾਂਦਾ ਹੈ। ਉਹ ਕੀ ਕਰਦਾ ਹੈ? ਉਹ ਜਾਂਦਾ ਤੇ ਹੈ, ਪਰ ਉਹ ਬੈਠਦਾ ਵੀ ਹੈ ਅਤੇ ਉਹ ਚੱਲਦਾ ਹੀ ਜਾਂਦਾ ਹੈ ਕਿਉਂਕਿ ਉਹ ਬੈਠਾ ਰਹਿੰਦਾ ਹੈ। ਉਸਦਾ ਅੱਗੇ ਵਧਣਾ ਉਸ ਸਥਿਤੀ ਵਿੱਚ ਹੈ ਜਿਸ ਵਿੱਚ ਉਹ ਰੱਖਿਆ ਹੈ। ਬੇਸ਼ੱਕ ਇਹ ਮਸੀਹੀ ਜੀਵਨ ਦੀ ਸੰਪੂਰਨ ਤਸਵੀਰ ਤੋਂ ਕਿਤੇ ਦੂਰ ਹੈ, ਪਰ ਇਹ ਸਾਡੇ ਲਈ ਇਹ ਯਾਦ ਕਰਵਾਉਣ ਦਾ ਕੰਮ ਕਰ ਸਕਦਾ ਹੈ ਕਿ ਸਾਡਾ ਵਿਹਾਰ ਅਤੇ ਵਤੀਰਾ ਮੁੱਖ ਰੂਪ ਵਿੱਚ ਮਸੀਹ ਵਿੱਚ ਸਾਡੇ ਅੰਦਰੂਨੀ ਆਰਾਮ 'ਤੇ ਨਿਰਭਰ ਕਰਦਾ ਹੈ। ਇਹ ਇੱਥੇ ਪੌਲੁਸ ਦੀ ਭਾਸ਼ਾ ਬਿਆਨ ਕਰਦਾ ਹੈ। ਉਸਨੇ ਪਹਿਲਾਂ ਬੈਠਣਾ ਸਿੱਖਿਆ ਸੀ। ਉਹ ਪਰਮੇਸ਼ੁਰ ਵਿੱਚ ਆਰਾਮ ਦੇ ਸਥਾਨ ਤੱਕ ਆ ਚੁੱਕਾ ਸੀ। ਨਤੀਜੇ ਵਜੋਂ, ਉਸਦੀ ਚਾਲ ਉਸਦੇ ਆਪਣੇ ਯਤਨਾਂ 'ਤੇ ਆਧਾਰਿਤ ਨਹੀਂ ਸੀ, ਪਰ ਪਰਮੇਸ਼ੁਰ ਦੇ ਸ਼ਕਤੀਸ਼ਾਲੀ ਅੰਦਰੂਨੀ ਕੰਮ 'ਤੇ। ਇਹੋ ਉਸਦੀ ਤਾਕਤ ਦਾ ਭੇਤ ਹੈ। ਪੌਲੁਸ ਨੇ ਆਪਣੇ ਆਪ ਨੂੰ ਮਸੀਹ ਵਿੱਚ ਬੈਠਾ ਵੇਖਿਆ, ਇਸ ਲਈ ਮਨੁੱਖ ਸਾਹਮਣੇ ਉਸਦੀ ਚਾਲ ਆਪਣੇ ਚਰਿੱਤਰ ਨੂੰ ਉਸ ਵਿੱਚ ਵਸ ਰਹੇ ਮਸੀਹ ਤੋਂ ਲੈਂਦੀ ਹੈ। ਘੱਟ ਹੈਰਾਨੀ ਵਾਲੀ ਗੱਲ ਹੈ ਕਿ ਉਹ ਅਫ਼ਸੀਆਂ ਲਈ ਪ੍ਰਾਰਥਨਾ ਕਰਦਾ ਹੈ ਕਿ ਮਸੀਹ ਤੁਹਾਡਿਆਂ ਮਨਾਂ ਵਿੱਚ ਨਿਹਚਾ ਦੇ ਦੁਆਰਾ ਵਸੇ। ਮੇਰੀ ਘੜੀ ਕਿਵੇਂ ਚੱਲਦੀ ਹੈ? ਪਹਿਲਾਂ ਚੱਲ ਕੇ ਜਾਂ ਚਲਾ ਕੇ? ਪਹਿਲਾਂ ਚੱਲ ਕੇ ਜਾਂ ਚਲਾ ਕੇ? ਬੇਸ਼ੱਕ ਇਹ ਪਹਿਲਾਂ ਚੱਲਦੀ ਹੈ, ਕਿਉਂਕਿ ਇਸ ਨੂੰ ਇਸ ਵਿੱਚੋਂ ਕਿਸੇ ਬਾਹਰੀ ਸ਼ਕਤੀ ਨਾਲ ਚਲਾਇਆ ਜਾਂਦਾ ਹੈ। ਫਿਰ ਇਹ ਉਹ ਕੰਮ ਕਰੇਗੀ ਜਿਸ ਲਈ ਇਹ ਬਣਾਈ ਗਈ ਹੈ। ਅਤੇ ਸਾਡੇ ਲਈ ਵੀ ਬਹੁਤ ਸਾਰੇ ਕੰਮ ਹਨ ਜਿਨ੍ਹਾਂ ਲਈ ਸਾਨੂੰ ਬਣਾਇਆ ਗਿਆ ਹੈ, ਕਿਉਂ ਜੋ ਅਸੀਂ ਉਹਦੀ ਰਚਨਾ ਹਾਂ ਜਿਹੜੇ ਮਸੀਹ ਯੀਸ਼ੂ ਵਿੱਚ ਸ਼ੁਭ ਕਰਮਾਂ ਲਈ ਰਚੇ ਗਏ, ਜੋ ਪਰਮੇਸ਼ਰ ਨੇ ਅੱਗੋਂ ਹੀ ਤਿਆਰ ਕੀਤੇ ਸਨ, ਭਈ ਅਸੀਂ ਉਹਨਾਂ ਵਿੱਚ ਲੱਗੇ ਰਹੀਏ। ਅਫ਼ਸੀਆਂ 2:10। ਪੌਲੁਸ ਫਿਲਿੱਪੀਆਂ ਨੂੰ ਲਿਖਦਾ ਹੈ, ਤੁਸੀਂ ਡਰਦੇ ਅਤੇ ਕੰਬਦੇ ਹੋਏ ਆਪਣੇ ਮੁਕਤੀ ਦਾ ਕੰਮ ਨਿਭਾਓ, ਕਿਉਂ ਜੋ ਪਰਮੇਸ਼ਰ ਹੀ ਹੈ ਜਿਹੜਾ ਤੁਹਾਡੇ ਵਿੱਚ ਮਨਸ਼ਾ ਤੇ ਅਮਲ ਦੋਹਾਂ ਨੂੰ ਆਪਣੇ ਨੇਕ ਇਰਾਦੇ ਨੂੰ ਪੂਰਾ ਕਰਨ ਲਈ ਪੈਦਾ ਕਰਦਾ ਹੈ। ਪਰਮੇਸ਼ਰ ਇਸ ਦੇ ਅੰਦਰ ਅਤੇ ਬਾਹਰ ਕੰਮ ਕਰਦਾ ਹੈ, ਇਹੋ ਭੇਤ ਹੈ। ਪਰ ਜਦ ਤੱਕ ਅਸੀਂ ਨਹੀਂ ਚਾਹੁੰਦੇ ਕਿ ਪਰਮੇਸ਼ਰ ਇਸ ਵਿੱਚ ਕੰਮ ਕਰੇ, ਸਾਡੇ ਲਈ ਇਸ ਦੇ ਕੰਮ ਕਰਨ ਦੀ ਕੋਸ਼ਿਸ਼ ਕਰਨਾ ਵੀ ਵਿਅਰਥ ਹੈ। ਅਕਸਰ ਅਸੀਂ ਨਰਮ ਅਤੇ ਦੀਨ ਬਣਨ ਦੀ ਕੋਸ਼ਿਸ਼ ਕਰਦੇ ਹਾਂ, ਬਿਨਾਂ ਇਹ ਜਾਣੇ ਕਿ ਪਰਮੇਸ਼ਰ ਦਾ ਸਾਡੇ ਵਿੱਚ ਮਸੀਹ ਦੀ ਨਮਰਤਾ ਅਤੇ ਦੀਨਤਾ ਦਾ ਕੰਮ ਕਰਨ ਦਾ ਕੀ ਮਤਲਬ ਹੈ। ਅਸੀਂ ਪ੍ਰੇਮ ਵਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਅਤੇ ਇਹ ਜਾਣ ਕੇ ਕਿ ਕੋਈ ਨਹੀਂ ਹੈ, ਅਸੀਂ ਪ੍ਰੇਮ ਲਈ ਪ੍ਰਭੂ ਕੋਲੋਂ ਪ੍ਰੇਮ ਮੰਗਦੇ ਹਾਂ। ਫਿਰ ਅਸੀਂ ਹੈਰਾਨ ਹੁੰਦੇ ਹਾਂ ਕਿ ਉਹ ਸਾਨੂੰ ਪ੍ਰੇਮ ਦਿੰਦਾ ਨਹੀਂ ਜਾਪਦਾ ਹੈ। ਮੈਨੂੰ ਫਿਰ ਤੋਂ ਪਹਿਲਾ ਉਦਾਹਰਣ ਹੀ ਲੈਣ ਦਿਓ। ਸ਼ਾਇਦ ਕੋਈ ਭਰਾ ਹੈ ਜੋ ਤੁਹਾਨੂੰ ਬਹੁਤ ਹੀ ਪਰਖਣ ਵਾਲਾ ਜਾਪਦਾ ਹੈ, ਜਿਸ ਨਾਲ ਤੁਸੀਂ ਲਗਾਤਾਰ ਮੁਸ਼ਕਲਾਂ ਵਿੱਚ ਪੈ ਜਾਂਦੇ ਹੋ। ਜਦੋਂ ਵੀ ਤੁਸੀਂ ਉਸ ਨੂੰ ਮਿਲਦੇ ਹੋ, ਉਹ ਜਾਂ ਤਾਂ ਕੁਝ ਅਜਿਹੀ ਗੱਲ ਕਹਿੰਦਾ ਜਾਂ ਕਰਦਾ ਹੈ ਜੋ ਤੁਹਾਨੂੰ ਗੁੱਸਾ ਚੜ੍ਹਾ ਦਿੰਦੀ ਹੈ। ਇਸ ਨਾਲ ਤੁਹਾਨੂੰ ਬਹੁਤ ਮੁਸ਼ਕਲ ਹੁੰਦੀ ਹੈ। ਤੁਸੀਂ ਕਹਿੰਦੇ ਹੋ, ਮੈਂ ਮਸੀਹੀ ਹਾਂ ਅਤੇ ਮੈਨੂੰ ਉਸ ਨੂੰ ਪ੍ਰੇਮ ਕਰਨ ਦਾ ਦ੍ਰਿੜ ਨਿਸ਼ਚਾ ਕੀਤਾ ਹੈ, ਅਤੇ ਇਸ ਲਈ ਤੁਸੀਂ ਬਹੁਤ ਲਗਨ ਨਾਲ ਪ੍ਰਾਰਥਨਾ ਕਰਦੇ ਜੋ ਪ੍ਰਭੂ ਉਹਦੇ ਲਈ ਮੇਰੇ ਪ੍ਰੇਮ ਨੂੰ ਵਧਾ।
ਓ ਪਰਮੇਸ਼ੁਰ, ਮੈਨੂੰ ਪ੍ਰੇਮ ਦੇ। ਫਿਰ ਆਪਣੇ ਆਪ 'ਤੇ ਮਜ਼ਬੂਤ ਪਕੜ ਬਣਾ ਕੇ ਅਤੇ ਆਪਣੀ ਸਾਰੀ ਇੱਛਾ ਸ਼ਕਤੀ ਨੂੰ ਤਲਬ ਕਰਕੇ ਤੁਸੀਂ ਸੱਚੀ ਇੱਛਾ ਨਾਲ ਉਸ ਪ੍ਰੇਮ ਨੂੰ ਪ੍ਰਦਰਸ਼ਿਤ ਕਰਨਾ ਸ਼ੁਰੂ ਕਰਦੇ ਹੋ ਜਿਸ ਲਈ ਤੁਸੀਂ ਪ੍ਰਾਰਥਨਾ ਕੀਤੀ ਸੀ। ਪਰ ਅਫ਼ਸੋਸ, ਜਦੋਂ ਤੁਸੀਂ ਉਸ ਦੀ ਹਜ਼ੂਰੀ ਵਿੱਚ ਜਾਂਦੇ ਹੋ, ਤੁਹਾਡੇ ਸਾਰੇ ਚੰਗੇ ਮਕਸਦਾਂ ਨੂੰ ਨਾਕਾਮ ਕਰਨ ਲਈ ਕੁਝ ਹੋ ਜਾਂਦਾ ਹੈ। ਉਸ ਦੀ ਤੁਹਾਡੇ ਪ੍ਰਤੀ ਪ੍ਰਤੀਕਿਰਿਆ ਉਤਸ਼ਾਹਪੂਰਨ ਨਹੀਂ ਹੁੰਦੀ, ਬਲਕਿ ਇਸਦੇ ਉਲਟ ਹੁੰਦੀ ਹੈ ਅਤੇ ਤੁਰੰਤ ਫਿਰ ਤੋਂ ਤੁਹਾਡਾ ਪੁਰਾਣਾ ਗੁੱਸਾ ਭੜਕ ਉੱਠਦਾ ਹੈ ਅਤੇ ਇੱਕ ਵਾਰ ਫਿਰ ਤੁਸੀਂ ਜੋ ਸਭ ਤੋਂ ਉੱਤਮ ਕੰਮ ਕਰ ਸਕਦੇ ਹੋ, ਉਹ ਹੈ ਉਸ ਪ੍ਰਤੀ ਨਮਰ ਹੋਣਾ। ਇਸ ਤਰ੍ਹਾਂ ਕਿਉਂ ਹੁੰਦਾ ਹੈ? ਤੁਸੀਂ ਸੱਚਮੁੱਚ ਪਰਮੇਸ਼ੁਰ ਕੋਲੋਂ ਪ੍ਰੇਮ ਨੂੰ ਪਾਉਣ ਵਿੱਚ ਗਲਤ ਨਹੀਂ ਸੀ? ਨਹੀਂ, ਪਰ ਤੁਸੀਂ ਉਸ ਪ੍ਰੇਮ ਦੀ ਭਾਲ ਕਰਨ ਵਿੱਚ ਇਸ ਢੰਗ ਨਾਲ ਗਲਤ ਸੀ ਕਿ ਤੁਸੀਂ ਪ੍ਰੇਮ ਨੂੰ ਕਿਸੇ ਪ੍ਰਕਾਰ ਦੀ ਸਮੱਗਰੀ ਸਮਝਿਆ, ਜਦ ਕਿ ਪਰਮੇਸ਼ੁਰ ਦੀ ਇੱਛਾ ਸੀ ਕਿ ਉਹ ਆਪਣੇ ਪੁੱਤਰ ਦਾ ਪ੍ਰੇਮ ਤੁਹਾਡੇ ਦੁਆਰਾ ਪ੍ਰਗਟ ਕਰੇ। ਪਰਮੇਸ਼ੁਰ ਨੇ ਮਸੀਹ ਨੂੰ ਸਾਨੂੰ ਦੇ ਦਿੱਤਾ। ਹੁਣ ਉਸ ਤੋਂ ਬਾਹਰ ਸਾਡੇ ਪ੍ਰਾਪਤ ਕਰਨ ਲਈ ਕੁਝ ਨਹੀਂ ਹੈ। ਪਵਿੱਤਰ ਆਤਮਾ ਨੂੰ ਭੇਜਿਆ ਗਿਆ ਹੈ, ਉਹ ਸਾਡੇ ਵਿੱਚ ਜੋ ਮਸੀਹ ਦਾ ਹੈ ਉਸ ਨੂੰ ਉਤਪੰਨ ਕਰੇ, ਨਾ ਕਿ ਕੋਈ ਅਜਿਹੀ ਚੀਜ਼ ਉਤਪੰਨ ਕਰੇ ਜੋ ਉਸ ਤੋਂ ਵੱਖਰੀ ਜਾਂ ਉਸ ਤੋਂ ਬਾਹਰ ਹੈ। ਅਸੀਂ ਉਹਦੇ ਆਤਮਾ ਦੇ ਰਾਹੀਂ ਅੰਦਰਲੀ ਇਨਸਾਨੀਅਤ ਵਿੱਚ ਸਮਰੱਥਾ ਨਾਲ ਬਲਵੰਤ ਬਣੇ, ਮਸੀਹ ਦੇ ਪ੍ਰੇਮ ਨੂੰ ਜਾਣਨ ਲਈ। ਅਫ਼ਸੀਆਂ 3:16-19। ਜੋ ਅਸੀਂ ਬਾਹਰੀ ਰੂਪ ਤੋਂ ਵਿਖਾਉਂਦੇ ਹਾਂ,
ਉਹ ਉਹ ਹੈ ਜੋ ਪਰਮੇਸ਼ੁਰ ਨੇ ਪਹਿਲਾਂ ਸਾਡੇ ਅੰਦਰ ਪਾਇਆ ਹੈ। ਆਮੀਨ।